thank <laughs> you K Calvin. yeah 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 Ông ấy, ủa mà chắc chắn, ủa mà chịu ủng ảnh của gia đình ấy, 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 ủng ảnh ਸਾਰਿਆਂ ਨੂੰ ਜੈ ਵਾਰਮਿਕੀ ਜੀ ਮੇਰਾ ਨਾਮ ਕਰਨ ਮੇਰਕਾ ਜੀ ਇਹ ਕਿੰਨੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਲੜਕੇ ਦੇ ਤੇ ਲੜਕੀ ਦੇ ਰਿਲੇਸ਼ਨ ਸੀ ਪਰ ਰਿਲੇਸ਼ਨ ਚ ਲੜਕਾ ਪਿਛੇ हट ਗਿਆ ਤੇ ਉਹਦੇ ਕਰਕੇ ਲੜਕੀ ਦੇ ਲੜਕੀ ਦੇ ਮਾਂ ਨੇ ਉਹਦੇ ਉੱਤੇ 376 ਦਾ ਪਰਚਾ ਬਲਦਕਾਰ ਦਾ ਵਿਦੋ ਦੀ ਲੜਕੇ ਦੇ ਮਦਰ ਤੇ ਵੀ ਫਾਦਰ ਤੇ ਵੀ ਇਹ ਕਿੱਦਾਂ ਦਾ ਲੋਅ ਆ ਰਿਲੇਸ਼ਨ ਇਕੱਠੇ ਰਹਿੰਦੇ ਆ ਬਾਜੋਦੀ ਜੇ ਵਿਆਹ ਨਾ ਕਰਵਾਓ ਜਾਂ ਕੋਸ਼ਿਸ਼ ਆ ਤੇ ਬਲਦਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ ਔਰ ਤੋਂ ਬਾਅਦ ਇਹਨਾਂ ਵੱਲੋਂ 8 ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ 8 ਲੱਖ 2 ਤੇ ਪਰਚੇ ਅਸੀਂ ਜਿਹੜੇ ਆ ਕੈਨਸਲ ਕਰਵਾ ਦਿੰਦੇ ਆ ਇਹ ਬਿਲਕੁਲ ਇਨਸਾਫ ਨਹੀਂ ਆ ਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਅਸੀਂ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ ਮਾਪਿਓ ਵੱਲੋਂ ਜੋ ਕੀ ਉਹਦੇ ਫਾਦਰਪੋੜ ਹੋਣੀ ਪੈਸੇ ਮੰਗਦੇ ਸੀ ਬਾਰ ਬਾਰ ਧੋਲਾ ਕਰਕੇ ਵੀ ਅਸੀਂ ਇਦਾਂ ਕਰ ਦਿੰਦੇ ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ ਲੜਕੇ ਨੂੰ ਧਮਕੀਆਂ ਵੀ ਜੇਲ੍ਹ ਚ ਵੀ ਮਰਵਾ ਦਾਂਗੇ ਉਹਦੇ ਕਰਕੇ ਜੋ ਕੀ ਰਾਤ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਆ ਸਵੇਰੇ ਸਾਰੀ ਡੈਥ ਹੋ ਚੁੱਕੀ ਆ ਇਸ ਕਰਕੇ ਜੇ ਆਪਾਂ ਥਾਣੇ ਗਏ ਐਸਐਚਓ ਕੋ ਐਸਐਚਓ ਕਹਿੰਦਾ ਮੇਰੇ ਵੱਸ ਚ ਨਹੀਂ ਗੱਲ ਨਹੀਂ ਆ ਮੈਂ ਕੁਝ ਨਹੀਂ ਕਰ ਸਕਦਾ ਤੁਸੀਂ ਜੋ ਕਰਨਾ ਕਰ ਲਓ ਇਹ ਵੇਖੋ ਜੀ ਇਹ ਹਾਲਾਤ ਨੇ ਇਹ ਪੁਲਿਸ ਵਾਲਿਆਂ ਦੇ ਪੁਲਿਸ ਪ੍ਰਸ਼ਾਸਨ ਦੇ ਇਹ ਬਹੁਤ ਲੋਕਾਂ ਦਾ ਤਕਾ ਹੋ ਰਿਹਾ ਵਾ ਇਸ ਕਰਕੇ ਅਸੀਂ ਬੇਨਤੀ ਕੀਤੀ ਆ ਕਿ ਇਹ ਇਨਸਾਫ ਦਿਲਵਾ ਜਾਵੇ ਇਸ ਕਰਕੇ ਪੁਲਿਸ ਨੂੰ ਵੀ ਇਹ ਕਹਿੰਦੇ ਆ ਕਿ ਇਨਸਾਫ ਦਿੱਤਾ ਜਾਵੇ ਨਾ ਬਕਾਇਦਾ ਇਹੋ ਜੀ ਇਦਾਂ ਦਾ ਲੋ ਅਸੀਂ ਕੀ ਕਰਨਾ ਵਾ ਜਿਹਦੇ ਚ ਲੜਕੇ ਦੀ ਕਿਹਦੇ ਲੜਕੀਆਂ ਹੁੰਦੀਆਂ ਵਾ ਆਪਾਂ ਜੀ ਰਿਲੇਸ਼ਨ ਰੱਖਦੀਆਂ ਵਾ ਤੇ ਸਿੱਧਾ ਬਾਝੋਂ ਪੈਸੇ ਦੀ ਡਿਮਾਂਡ ਕਰਨ ਲੱਪੈਂਗੀਆਂ ਇਹ ਕਿੱਦਾਂ ਦਾ ਲੋ ਜੀ ਰਿਲੇਸ਼ਨ ਇਕੱਠੇ ਰਹਿੰਦੇ ਆ ਜੇ ਵਿਆਹ ਨਹੀਂ ਹੁੰਦਾ ਤੇ ਆਪਾਂ 376 ਦਾ ਬਲਦਕਾਰ ਦਾ ਪਰਚਾ ਉਹਦੇ ਮਾਂ ਪਿਓ ਦਾ ਪਰਚਾ ਮਾਂ ਪਿਓ ਦਾ ਕੀ ਕਸੂਰ ਆ ਮਾਂ ਪਿਓ ਦਾ ਥੋੜੀ ਕਸੂਰ ਆ ਦੋਨਾਂ ਦੇ ਤਰ੍ਹਾਂ ਲਾਤੀਆਂ ਲੀਆਂ 376 ਦੇ ਮਾਂ ਪਿਓ ਦਾ ਕਾਦੀ ਮਾਰਦੀ ਸੀ ਜੀ ਉਹਨਾਂ ਨੇ ਕਾਨੂੰਨੀ ਹੈ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਵੱਲੋਂ ਕੋਈ ਅਸ਼ਵਾਸਨ ਨਹੀਂ ਦਿਵਾ ਆ ਗਿਆ ਐਸਚੋ ਵੱਲੋਂ ਐਸਚੋ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਮੇਰੇ ਹੱਥ ਖੜੇ ਮੈਂ ਪਰਚਾ ਨਹੀਂ ਕਰ ਸਕਦਾ ਪਤਾ ਨਹੀਂ ਕਿਉਂ ਜਾਨੋਕ ਪੈਸੇ ਚੁੱਕ ਚੁੱਕਾ ਵਾ ਇਹ ਕੋਈ ਬੰਦਾ ਨਹੀਂ ਆ ਤੱਕ ਵੀ ਮੈਂ ਕੁਝ ਨਹੀਂ ਕਰ ਸਕਦਾ ਤੂੰ ਆ ਯਾਰ ਉੱਥੇ ਆ ਕੇ ਉਹਨਾਂ ਦੇ ਘਰ ਆ ਵੀ ਆ ਕੇ ਤੇ ਕੀ ਗੱਲ ਆ ਇੰਨਾ ਘੱਟ-ਕੱਠਾ ਹੋਇਆ ਸਾਰਾ ਮਲੇ ਦਾ ਇਹ ਸਿਰਫ ਇਨਸਾਫ ਨਹੀਂ ਮਿਲਿਆ ਇਸ ਕਰਕੇ ਇਕੱਠਾ ਹੋਣਾ ਦੇਖੋ ਜੀ ਜੇ ਨਹੀਂ ਮਸਲਾ ਹਾਲ ਹੁੰਦਾ ਜਿੱਦਾਂ ਡੈੱਡ ਬੋਡੀ ਆ ਅਸੀਂ ਪਰਿਵਾਰ ਦੇ ਨਾਲ ਆ ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਹੈ ਇਹ ਬੋਡੀ ਤੇ ਛੜ ਕੇ ਇਦਾਂ ਜਾਮ ਰਹੂਗੀ ਜੀ ਪਰਿਵਾਰ ਦੇ ਲੋਕ ਥਾਣੇ ਵਾਲੇ ਨੇ ਕਿਹਾ ਕਿ ਜੀ ਨਹੀਂ ਨਹੀਂ ਹੋਈ ਜਾ ਸਕਦੀ ਸਾਰੀ ਗੱਲ ਵੀ ਮਕਬੂਲ ਫਰੀਦਮੰਦੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਮਕਬੂਲ ਪਰੇ ਦੇ ਰਹਿਣ ਵਾਲੇ ਆ ਸਾਰਾ ਮਸਲਾ ਕੀ ਹੈ ਜੀ ਮਸਲਾ ਆਏਗਾ ਮੇਰੇ ਭਰਾ ਦਾ ਉਹਨੂੰ ਝੂਠਾ ਬਸਾਇਆ ਜਾਂਦਿਆ ਆਏਗਾ ਆਪਾਂ ਸਬੂਤ ਵੀ ਦੇ ਕੇ ਮੈਂਸਰ ਦੇ ਵਿੱਚ ਕੁੜੀਆਂ ਨੇ ਜੋ ਕਰਦੀ ਸੀ ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬੋਧੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੇ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਹੋਰ ਰਿਕਾਰਡਿੰਗ ਜਦੋਂ ਬਾਜ਼ਾਰ 'ਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ ਇੱਕ ਤਾਂ ਤੱਕ ਕੋਈ ਨਹੀਂ ਇਨਸਾਫ ਮਿਲਦਾ ਇੰਸਪੈਕਟਰ ਜੀ ਅਸੀਂ ਕਿਹਾ ਹੀ ਕੋਈ ਨਹੀਂ ਕਰ ਸਕਦੇ ਤੁਸੀਂ ਰਿਪੋਰਟ ਕਰਦੇ ਹੋ ਮੰਗਦੇ ਬਸ ਇਨਸਾਫ ਮੰਗਦੇ ਉਹਨਾਂ ਮਾਵਾਂ ਤੇ ਆਣੋ ਉਹਦੇ ਕੋਲ ਰਜਿਸਟਰੀ ਕੀਤਾ ਉਹਨਾਂ ਦੀ ਪੰਜਵੇਂ ਰੈਕਮਲ ਕਿਵੇਂ ਕੀਤਾ ਜਾ ਰਿਹਾ ਪੰਜਵੇਂ ਹੋ ਗਏ ਸਾਨੂੰ ਬਲੈਕਮੇਲ ਕਰ ਪਹਿਲਾ ਉਹਨੂੰ ਵਿਆਹ ਵਾਸਤੇ ਬਲੈਕਮੇਲ ਕੀਤਾ ਜਾ ਰਿਹਾ ਸੀ ਵਿਆਹ ਤਾਂ ਸਾਡੇ ਘਰੇ ਆਈ ਆ ਤੇ ਕਿੰਨੇ ਲੈ ਗਈ ਚੂੜੀਆਂ ਪਾਉਣ ਵਾਸਤੇ ਕਹਿੰਦੀ ਨਾ ਇਹ ਅਸੀਂ ਮੇਸਰ ਖਲਾਰ ਜਾਣੇ ਸਾਰਿਆਂ ਦੇ ਪਾਣ ਕੇ ਉਹ ਹੱਤੀ ਗਏ ਮੰਮੀ ਡੈਡੀ ਹੋਣੀ ਜੂੜੀਆਂ ਪਾ ਕੇ ਬਾਝ ਫੇਰ ਸਾਡੇ ਘਰ ਆ ਕੇ ਕਹਿੰਦੀ ਕਿ ਮੁੰਡੇ ਕੁੜੀ ਦੇ ਨਾਂ ਤੇ ਫੇਰੇ ਆ ਤੇ ਪਹਿਲਾਂ ਜਾਇਲ ਹਟ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿੰਦੇ ਸਾਡੇ ਕਮਰਾ ਜਾ ਕੇ ਦੇਖ ਸਕਦੇ ਹੋ ਕਹਿੰਦੇ ਕਿ ਸਾਰੀ ਉਹਦੇ ਨਾਂ ਤੇ ਇੱਕ ਫੇਰ ਫੇਰੇ ਹੋਣੇ ਜੇ ਮੁੰਡੇ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਉਹ ਚਲ ਕੇ ਕਹਿੰਦਾ ਕਿ ਮੈਨੂੰ ਝੂਠਾ ਫਸਾਉਂਦੇ ਆ ਕਿ ਸਾਡੇ ਕੋ ਇਹ ਹੈ ਕਿ ਉਹਨੇ ਦਰਖਾਸਤ ਕੋਈ ਨਹੀਂ ਦਿੱਤੀ ਸਾਡੇ ਕੋ ਇਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਸਾਡੇ ਪਰਿਵਾਰ ਦੀ ਇੱਜ਼ਤ ਨਾਲ ਸਾਡੇ ਪਿਓ ਹੀ ਮਾਰ ਗਿਆ ਲੜੇ ਕੋ ਦੋ ਰਾਣੀ ਜਿੰਗੀ ਰਹੀ ਆ ਪਿੱਛੇ 8 ਲੱਖ ਰੁਪਏ ਦੀ ਮੰਗ ਕਰਦੀ ਆ 8 ਲੱਖ ਰੁਪਏ ਰਾਜਿਨਾਮਾ ਹੀ ਐ ਤਾਂ ਕਹ ਰਾਜਿਨਾਮੇ ਦੇ ਨਾਤੇ ਸਾਨੂੰ ਬਾਰ ਬਾਰ ਬੁਲਾ ਲੈਂਦੀ ਸੀ ਕਦੀ ਕਿਤੇ ਬੁਲਾ ਲੈਂਦੀ ਕਦੀ ਕਿਤੇ 8 ਲੱਖ ਰੁਪਏ ਦੀ ਮੰਗ ਕਰਦੀ ਸੀ ਕਹਿੰਦੀ ਮੈਂ 1 ਰੁਪਿਆ ਘੱਟ ਨਹੀਂ ਲੈਣਾ ਆਪ ਪਾਵਾਤੀ ਆ ਸਾਰਾ ਟੰਬਰ ਚੋਤੇ ਜਾ ਰਹੇ ਇੰਨੀ ਵੀ ਨਹੀਂ ਸ਼ਰਮ ਕਰਦੇ ਸਾਡੇ ਦੋਹੇ ਗਾੜੀਆਂ ਨੰਗ ਕੇ ਜਾਂਦੀਆਂ ਉਹਨਾਂ ਕੋਲ 8 ਲੱਖ ਦੀ ਮੰਗ 8 ਲੱਖ ਰੁਪਏ ਕੁੜੀ ਦੀ ਵੀ ਕੁੜੀ ਦੀ ਮਾਦੀ ਆ 8 ਲੱਖ ਮਾਰ ਸੀ ਸਾਡੇ ਕੋਲ ਸਬੂਤ ਹੈ ਕਿ ਤੁਹਾਡਾ ਮੁੰਡਾ ਸਾਡੇ ਨਾਲ ਜੇਲ੍ਹ ਚ ਪਿਆਦਾ ਕਹਿੰਦੀ ਸੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈ ਲਿਆ ਗੱਲ ਕਿਸੇ ਨਾਲ ਨਾ ਕਰੋ ਮੈਂ ਕਿਸੇ ਪ੍ਰਧਾਨ ਨੂੰ ਨਹੀਂ ਬੁਲਾਉਣਾ ਚਾਹੁੰਦੀ ਕੋਈ ਨਾ ਆਵੇ ਮੇਰੇ ਘਰ ਤੁਸੀਂ ਆਓ ਮੇਰੇ ਘਰ ਆਓ ਮੇਰੇ ਘਰੇ ਆ ਕੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿਨੇ 8 ਲੱਖ ਰੁਪਏ ਦੀ 8 ਲੱਖ ਰੁਪਏ ਦੀ ਬਾਜ਼ ਦੇ ਕੇ ਕਹਿੰਦੇ ਕਿ ਮੈਂ ਕਰ ਬੇ ਘਟ ਨਹੀਂ ਜੋ ਦੇਣਾ ਪ੍ਰਸ਼ਾਸਨ ਮੇਰੇ ਕੋਲ ਆਇਆ ਕਿ ਪ੍ਰਸ਼ਾਸਨ ਕੋਲ ਕਿ ਨਹੀਂ ਹੋਇਆ ਕਿਸੇ ਨੇ ਸਾਡੀ ਅਸੀਂ ਔਮਨ ਸੈਲ ਵਿੱਚ ਬਹੁਤ ਧੱਕੇ ਖਾਦੇ ਸਾਡੇ ਰਿਸ਼ਤੇਦਾਰ ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ ਉਹ ਤੇ ਘੰਟਾ ਘੰਟਾ ਦੋ ਦੋ ਘੰਟੇ ਬੈਠ ਕੇ ਆਂਦੇ ਰਹੇ ਆ ਪਰ ਸਾਡੀ ਉਹਨਾਂ ਨੂੰ ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ ਨਾ ਉਹਨਾਂ